ਤੁਹਾਡਾ ਆਪਣਾ ਐਸ ਕੇ ਸਕਸੈਨਾ ਦਾ ਅਦਾਲਤ ਜਨਤਾ ਕੀ ਆਮਨੇ ਸਾਹਮਣੇ में आप सबका एक बार फिर से स्वागत है। ਜੀ ਹਾਂ ਦੋਸਤੋ, ਫਿਰ ਤੋਂ ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਪਿਆਰ ਭਰਾ ਨਮਸਕਾਰ। ਰੰਧਾਵਾ ਸਾਹਿਬ, ਅੱਜ ਤੁਸੀਂ ਵਲੰਟੀਅਰਾਂ ਦੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ, ਕੀ ਖਾਸ ਕੀ ਲੱਗਾ ਤੁਹਾਨੂੰ?
ਅਸਲੀ ਗੱਲ ਇਹੋ ਹੀ ਸੀ ਵੀ ਵਲੰਟੀਅਰਾਂ ਨੂੰ ਸਾਰਿਆਂ ਨੂੰ ਭਗਵੰਤ ਮਾਨ ਨੇ ਜਿਹੜਾ ਸੀ ਉਹ ਸਾਰਾ ਦੱਸਿਆ ਵੀ ਇਸ ਤਰ੍ਹਾਂ ਆਪਾਂ ਹੁਣ ਤਗੜੇ ਹੋ ਗਏ, ਜਿਸ ਤਰ੍ਹਾਂ ਆਪਾਂ ਬਾਈ ਵਾਲੀ ਇਲੈਕਸ਼ਨ ਜਿੱਤੀ ਆ ਉਹਦੇ ਨਾਲੋਂ ਵੱਧ ਤਗੜੇ ਹੋ ਜਾਓ ਤੇ ਜ਼ੋਰ ਲਾ ਲਓ ਤੇ ਆਪਾਂ ਆਪਣੇ ਪੰਜਾਬ ਦੇ ਵਿੱਚ ਤੇਰਾਂ ਦੇ ਤੇਰਾਂ ਹੀ ਜਿਹੜੇ ਐਮਪੀ ਆ ਉਹ ਜਿਤਾਉਣੇ ਆ।
ਤੇ ਕਿਵੇਂ ਲੱਗਦਾ ਕਿ ਜਿਵੇਂ ਜਿਵੇਂ ਪਾਰਟੀ ਦੇ ਕੁਝ ਉੱਘੇ ਨੇਤਾਵਾਂ ਪਾਰਟੀਆਂ ਛੱਡ ਕੇ ਦੂਸਰੀ ਪਾਰਟੀ 'ਚ ਸ਼ਾਮਿਲ ਹੁੰਦੇ ਨੇ ਤੇ ਆਪਣੀ ਪਾਰਟੀ ਆਮ ਆਦਮੀ, ਤੁਹਾਡੀ Aam Admi Party ਨੂੰ ਕਿਤੇ ਨਾ ਕਿਤੇ ਕੋਈ ਘਾਟਾ ਮਹਿਸੂਸ ਹੁੰਦਾ?
ਵੇਖੋ ਜੀ, ਉਹ ਇਹੋ ਜਿਹੀ ਗੱਲ ਆ, ਉਹਨਾਂ ਅੱਜ ਵੀ ਖਰਾਬ ਕਰਨਾ ਸੀ, ਉਹਨਾਂ ਕੱਲ੍ਹ ਵੀ ਖਰਾਬ ਕਰਨਾ ਸੀ। ਉਹ ਬਿਹਤਰ ਹੀ ਹੋਇਆ ਪਾਰਟੀ ਵਾਸਤੇ ਵੀ ਉਹ ਚਲੇ ਗਏ ਆ ਤੇ ਪਾਰਟੀ ਨੂੰ ਪਤਾ ਲੱਗ ਗਿਆ ਵਲੰਟੀਅਰ ਸਾਡੇ ਪੂਰੇ ਕਾਇਮ ਨੇ ਤੇ ਪੂਰੇ ਉਹਨਾਂ ਦੇ ਵੱਡੇ ਦਿਲ ਨੇ ਤੇ ਤਗੜੇ ਹੋ ਕੇ ਕੰਮ ਕਰਨ ਤਿਆਰ ਆ, ਉਹਨਾਂ ਨਾਲ ਸਾਨੂੰ ਪਾਰਟੀ ਨੂੰ ਕੋਈ ਫਰਕ ਨਹੀਂ ਪੈਣਾ।
ਕਮੀ ਮਹਿਸੂਸ ਹੁੰਦੀ ਹੈ ਕਿਤੇ Arvind Kejriwal ਸਾਹਿਬ ਦੀ ਕਿਤੇ ਨਾ ਕਿਤੇ, ਕਿ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਕਿ ਉਹ ਵੀ ਅੱਜ ਤੁਹਾਡੇ ਵਿੱਚ ਕਿਤੇ ਸਪੀਚਾਂ ਦਿੰਦੇ, ਕੋਈ ਖਾਸ ਨਜ਼ਰੀਆ ਵੇਖਣ ਨੂੰ ਮਿਲਦਾ?
ਕਮੀ ਜ਼ਰੂਰ ਹੈਗੀ ਆ, ਪਰ ਅੱਜ ਉਹ ਗੱਲ ਨਹੀਂ ਰਹੀ। ਅੱਜ ਹਰ ਬੰਦਾ ਜਿਹੜਾ ਪਾਰਟੀ ਦਾ ਉਹ ਕੇਜਰੀਵਾਲ ਆ।
ਹਰ ਬੰਦਾ ਕਹਿੰਦਾ ਕਿ ਮੈਂ ਕੇਜਰੀਵਾਲ ਹਾਂ, ਮੈਂ ਕੇਜਰੀਵਾਲ ਹਾਂ।
ਹਾਂ ਹਾਂ ਬਿਲਕੁਲ, ਹਰ ਜਿਹੜਾ ਵਲੰਟੀਅਰ ਆ ਉਹ ਕਹਿੰਦਾ ਵੀ ਮੈਂ ਕੇਜਰੀਵਾਲ ਆ। ਕੇਜਰੀਵਾਲ ਦੀ ਸੋਚ ਨੂੰ ਉਹ ਕੈਦ ਨਹੀਂ ਕਰ ਸਕਦੇ। ਕੇਜਰੀਵਾਲ ਦੀ ਜਿਹੜੀ ਸੋਚ ਆ ਸਾਡੇ ਆਮ ਵਲੰਟੀਅਰਾਂ ਦੇ ਵਿੱਚ, ਆਮ ਵਰਕਰਾਂ ਦੇ ਵਿੱਚ ਉਹ ਪੂਰੀ ਭਰੀ ਪਈ ਆ।
ਕਿਉਂ ਕਿਉਂ ਕੀ ਕਾਰਨ ਲੱਗਦਾ ਕਿਤੇ ਕਿ ਤੁਸੀਂ ਕਹਿੰਦੇ ਹੋ, ਆਮ ਜਨਤਾ ਕਹਿੰਦੇ ਕਿ ਜੋ ਕੀਤਾ ED ਨੇ ਜਾਂ ਬੀਜੇਪੀ ਨੇ ਕੀਤਾ, ਜੋ ਕੀਤਾ ਗਲਤ ਕੀਤਾ, ਵਾਕਈ ਗਲਤ ਕੀਤਾ ਕਿਤੇ?
ਬਿਲਕੁਲ ਹੰਡਰਡ ਪਰਸੈਂਟ ਗਲਤ ਕੀਤਾ, ਕਿਉਂਕਿ ਸ਼ਰੇਆਮ ਹੈ ਨਾ ਉਹਨਾਂ ਕੋਲ ਕੁਝ ਬਰਾਮਦ ਹੋਇਆ, ਨਾ ਅੱਜ ਤੱਕ ਕੋਈ ਜਿਹੜਾ ਇਲਜ਼ਾਮ ਲਾ ਰਿਹਾ ਉਹ ਸਾਬਤ ਹੋ ਰਿਹਾ। ਸਿਰਫ ਜਿਹੜਾ ਕੇਜਰੀਵਾਲ ਦੇ ਉੱਤੇ ਜਿਸ ਬੰਦੇ ਨੇ ਗਵਾਹੀ ਦਿੱਤੀ ਆ, ਉਹਦੀਆਂ ਪੰਜ ਗਵਾਹੀਆਂ ਦੇ ਵਿੱਚ ਉਹਨੇ ਆਖਿਆ ਵੀ ਕੇਜਰੀਵਾਲ ਨੂੰ ਮੈਂ ਕੁਝ ਨਹੀਂ ਦਿੱਤਾ। ਛੇਵੀਂ ਗਵਾਹੀ ਦੇ ਵਿੱਚ ਜੇਲ੍ਹ ਦੇ ਵਿੱਚ ਉਹਦੇ ਕੋਲ ਦਵਾ ਕੇ ED ਨੇ ਮੁੜ ਕੇ ਉਹਦੀ ਜ਼ਮਾਨਤ ਵੀ ਕਰਾਤੀ। ਕੇਂਦਰ ਦਾ ਉਹਦੇ ਵਿੱਚ ਹੱਥ ਆ। ਕੇਂਦਰ ਜਿਹੜਾ ਸੀ ਉਹ ਚਾਹੁੰਦਾ ਨਹੀਂ ਵੀ ਜਿਹੜਾ ਕੇਜਰੀਵਾਲ ਸਾਹਿਬ ਹੈ ਉਹ ਆਮ ਪਾਰਟੀ ਦਾ ਪ੍ਰਚਾਰ ਕਰਨ, ਤੇ ਪ੍ਰਚਾਰ ਕਰਕੇ ਜਿਹੜਾ ਉਹ ਪ੍ਰਚਾਰ ਰੋਕਣ ਵਾਸਤੇ ਇਹ ਸਾਰਾ ਕੀਤਾ ਗਿਆ।
ਕੀ ਫਰਕ ਪਿਆ? ਪ੍ਰਚਾਰ ਰੁਕਿਆ?
ਕੋਈ ਪ੍ਰਚਾਰ ਨਹੀਂ ਰੁਕਿਆ, ਅੱਗੇ ਨਾਲੋਂ ਪ੍ਰਚਾਰ ਵੱਧ ਗਿਆ ਸਗੋਂ ਵੀ ਇਹਦੇ ਨਾਲ ਦੁਨੀਆ ਲੈਵਲ ਤੇ ਜਿਹੜੀ ਆ ਮੋਦੀ ਸਰਕਾਰ, ਭਾਜਪਾ ਸਰਕਾਰ ਦੀ ਕਿਰਕਰੀ ਹੋਈ ਆ।
ਅੱਗੇ ਨਾਲੋਂ ਵੱਧ ਚੜ੍ਹ ਕੇ ਲੋਕ ਸ਼ਾਮਿਲ ਹੋਏ ਨੇ? ਬਿਲਕੁਲ ਦੋਸਤੋ, ਤੁਸੀਂ ਦੇਖਿਆ ਕਿ ਕੇਜਰੀਵਾਲ ਸਾਹਿਬ ਦਾ ਇੱਕ ਤੋਂ ਅੱਗੇ ਨਾਲੋਂ ਵੱਧ ਚੜ੍ਹ ਕੇ ਮਾਨ ਸਤਿਕਾਰ ਕੀਤਾ ਜਾ ਰਿਹਾ। ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਐਸ ਕੇ ਸਕੈਨਨ, Aaj Tak Aamne Saamne, ਜਲੰਧਰ ਤੋਂ। ਹੈਲੋ ਹੈਲੋ ਹੈਲੋ, ਆਵਾਜ਼ ਆ ਰਹੀ ਹੈ?
ਕੇਜਰੀਵਾਲ ਜਿੰਦਾਬਾਦ, ਕੇਜਰੀਵਾਲ ਜਿੰਦਾਬਾਦ।